ਮੈਂ ਆਪਣੇ ਐਨਡੀਆ ਦੇ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਮਹੀਨੇ ਅਪ੍ਰੈਲ ਦੇ ਮਹੀਨੇ ਦੀ ਸਾਡੀ ਐਨਡੀਆ ਦੀ ਮਿਲਣੀ ਜਿਹੜੀ ਆਨਲਾਈਨ ਮਿਲਣੀ ਆਪਾਂ ਹਰ ਮਤਲਬ ਜਿਹੜੇ ਮਹੀਨੇ ਕਰਦੇ ਆਂ ਪਿਛਲੀ ਵਾਰ ਆਪਾਂ ਵੀ ਮਾਰਚ ਨੂੰ ਕੀਤੀ ਸੀਗੀ ਅੱਜ ਆਪਾਂ 21 ਅਪ੍ਰੈਲ ਨੂੰ 11 ਵਜੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਆਪਣੀ ਐਨਡੀਆ ਦੀ ਮਿਲਣੀ ਕਰਾਂਗੇ ਤੁਸੀਂ ਜਿੱਥੇ ਬੈਠੇ ਹੋ ਜਿਹੜੇ ਵੀ ਦੇਸ਼ 'ਚ ਬੈਠੇ ਹੋ ਆਪਣੀ ਸ਼ਿਕਾਇਤ ਜਾਂ ਤਾਂ ਉਸ ਦਿਨ ਆਨਲਾਈਨ ਪਹਿਲਾਂ ਈਮੇਲ ਕਰ ਦਿਓ ਵਟਸਐਪ ਕਰ ਦਿਓ ਔਰ ਉਧਰ ਤੁਸੀਂ ਆਨਲਾਈਨ ਹੋ ਕੇ ਮੁੱਖਿਆ ਤੇ ਵੀ ਆਪਣੀ ਗੱਲ ਜਿਹੜੀ ਦੱਸ ਸਕਦੇ ਹੋ ਮੈਂ ਕੋਸ਼ਿਸ਼ ਕਰਦੇ ਆ ਕਿ ਜਿੰਨੇ ਵੀ ਤੁਹਾਡੇ ਕੇਸ ਆਉਂਦੇ ਆ ਉਹ ਸਾਰੇ ਕੇਸ ਇੱਕ ਇੱਕ ਕੇਸ ਜਿਹੜਾ ਹੱਲ ਕੀਤਾ ਜਾਵੇ ਔਰ ਬਹੁਤ ਸਾਰੇ ਕੇਸ ਲਗਭਗ ਅਸੀਂ ਹੱਲ ਜਿਹੜੇ ਉਹ ਕਰ ਦਿੱਤੇ ਆ ਕੁਝ ਕੇਸ ਨੇ ਜਿਹੜੇ ਕੋਟਾ ਦੇ ਵਿੱਚ ਨੇ ਉਹ ਵੀ ਜਲਦੀ ਨਿਪਟਾਰਾ ਹੋਣ ਦੀ ਜਿਹੜੀ ਆਸ ਹੈ ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਅੱਜ ਤੋਂ ਹੀ ਆਪਣੀ ਜਿਹੜੀ ਸ਼ਿਕਾਇਤ ਹੈ ਤੁਹਾਡਾ ਜਿਹੜਾ ਕੋਈ ਮਸਲਾ ਤੁਸੀਂ ਜਿੱਥੇ ਵੀ ਜਿਹੜੇ ਵੀ ਦੇਸ਼ ਦੇ ਵਿੱਚ ਬੈਠੇ ਹੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਤੁਹਾਡਾ ਹਰ ਮਸਲਾ ਹੱਲ ਕਰਨ ਵਾਸਤੇ ਤਤਪਰਿਆ ਔਰ ਮੇਰੀ ਇਹ ਡਿਊਟੀ ਹੈ ਮਾਨ ਸਾਹਿਬ ਨੇ ਮੇਰੀ ਡਿਊਟੀ ਲਈ ਹੈ ਤੁਹਾਡੀ ਸੇਵਾ ਦੇ ਵਿੱਚ ਮੈਂ ਹਾਜ਼ਰ ਹਾਂ ਸੋ ਆਓ ਆਪਾਂ 21 ਅਪ੍ਰੈਲ ਦਿਨ ਸੋਵਾਨ ਜਿਹੜਾ ਭਾਰਤ ਦਾ 11 ਵਜੇ ਦੇ ਟਾਈਮ ਨਾਲ ਆਪਾਂ ਮਿਲਦੇ ਹਾਂ ਆਪਣੀਆਂ ਸਭ ਸ਼ਿਕਾਇਤਾਂ ਜਿਹੜੀਆਂ ਅੱਜ ਤੋਂ ਹੀ ਜਿਹੜੀਆਂ ਤੁਸੀਂ ਪਾਉਣੀਆਂ ਸ਼ੁਰੂ ਕਰ ਦਿਓ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਲਦੀਪ ਸਿੰਘ ਧਾਲੀਵਾਲ ਐਨਾਂ ਦਾ ਹੀ ਮੰਤਰੀ ਪੰਜਾਬ